ਸਤਿਨਾਮ ਸ੍ਰੀ ਗੁਰੂ ਵਾਲਮੀਕ ਸਾਹਿਬ ਜੀਓ। ਦੋਹਰਾ। ਕੀ ਮਾਣ ਹੈ ਰੰਗਲੇ ਬੰਗਲਿਆਂ ਦਾ, ਖਾਲੀ ਛੱਡ ਕੇ ਗੌਰ ਦੇ ਵਿੱਚ ਪੈਣਾ। ਓ ਪੰਛੀ ਮਿੱਠੜੇ ਮਿੱਠੜੇ ਗੀਤ ਗਾ ਲੈ, ਸਦਾ ਨਹੀਂ ਜਹਾਨ ਦੇ ਵਿੱਚ ਰਹਿਣਾ। ਜਦੋਂ ਸੱਦ ਲੈਣਾ ਉੱਪਰ ਵਾਲੜੇ ਨੇ, ਵਿੱਚੇ ਛੱਡ ਜਾਣੇ ਕੰਮ ਕਾਰ ਸਾਰੇ। ਕਾਲ ਭਈ ਨੇ ਪਕੜ ਕੇ ਛੱਡਣਾ ਨੀ, ਭਵਾਂ ਰੋਣ ਕੋਲੇ ਰਿਸ਼ਤੇਦਾਰ ਸਾਰੇ। ਧੀਆਂ ਪੁੱਤ ਤੇ ਨਾਰ ਵੀ ਛੱਡ ਜਾਣੀ, ਉਹ ਛੱਡ ਜਾਵਣਾ ਸੰਗ ਸਹੇਲੀਆਂ ਨੂੰ। ਜਿਨ੍ਹਾਂ ਵਿੱਚ ਪਲ ਕੇ ਹੁਸ਼ਿਆਰ ਹੋਇਆ, ਨਹੀਂ ਦੇਖਣਾ ਤਿੰਨਾਂ ਹਵੇਲੀਆਂ ਨੂੰ। ਨਹੀਂ ਨਾਲ ਜਾਵਣਾ ਟਕਾ ਕੋਈ, ਇੱਥੇ ਰਹਿਣਗੇ ਮਾਲ ਗੋਦਾਮ ਸਾਰੇ। ਭਵਾਂ ਲੱਖ ਪਰਿਵਾਰ ਵਿੱਚ ਜੀ ਹੋਵਣ, ਪੈਂਦਾ ਜਾਵਣਾ ਜੱਗ ਚੋਂ ਕੱਲਿਆਂ ਨੂੰ। ਨਾ ਕੁਝ ਨਾਲ ਜਾਵੇ, ਨਾ ਕੋਈ ਨਾਲ ਆਵੇ, ਸਾਰੇ ਜਾਵਦੇ ਝਾੜ ਕੇ ਪੱਲਿਆਂ ਨੂੰ। ਬਾਲੀ ਜਿਹੇ ਬਲਵਾਨ ਵੀ ਲੱਦ ਗਏ ਨੇ, ਲੰਕਾ ਸੋਨੜੇ ਦੀ ਰਾਵਣ ਛੱਡ ਗਿਆ। ਕੌਰੂ ਪਾਤਸ਼ਾਹ ਨੇ 40 ਗਜ ਜੋੜੇ, ਸਭ ਕੁਝ ਉਸ ਦਾ ਵੀ ਇੱਥੇ ਰਹਿ ਗਿਆ। ਗਿੱਲ ਸੰਗ ਨਾ ਜਾਵਣਾ ਇੱਕ ਧੇਲਾ, ਖਾਲੀ ਮੁੜੇ ਜਹਾਨ ਦਾ ਦੇਖ ਮੇਲਾ। ਨਾਮ ਰੱਬ ਦਾ ਹੀ ਨਾਲ ਜਾਵਦਾ ਏ, ਤੇ ਗਲੀਆਂ ਭੀੜੀਆਂ ਪਾਰ ਲੰਘਾਵਦਾ ਏ। ਨਾਮ ਰੱਬ ਦਾ ਹੀ ਨਾਲ ਜਾਵਦਾ ਏ, ਤੇ ਗਲੀਆਂ ਭੀੜੀਆਂ ਪਾਰ ਲੰਘਾਵਦਾ ਏ।